ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤਾਂ ਵੈਸੇ ਮੈਂ ਫਿਲਮ ਖਤਮ ਕਰ ਚੁੱਕੇ ਸੀ, ਹੁਣ ਅਸੀਂ ਸਾਡਾ ਪੈਕਅਪ, ਮੈਂ ਜਾ ਰਹੀ ਸੀ ਤੇ ਜਾਂਦੀ ਜਾਂਦੀ ਮੈਂ ਕਿਹਾ ਮੈਂ ਤੁਹਾਨੂੰ ਇਹ ਦੱਸਦਾ ਕਿ ਪੀਵੀ ਇਕੱਤੀ ਐਨਪੀ, ਚਾਚਾ ਸਹੀ ਹੈ ਨਾ?
ਵਾਲੇ।
ਪੀਵੀ ਇਕੱਤੀ ਐਨਪੀ ਚੈਨਲ ਦੇ ਉੱਤੇ ਤੁਸੀਂ ਆਹ ਫਿਲਮ ਦੇਖਣੀ ਆ ਤੇ ਫਿਲਮ ਦੇ ਐਂਡ ਤੱਕ ਜ਼ਰੂਰ ਬਣਿਆ ਰਹਿਣਾ।
ਹਾਂ ਹਾਂ, ਠੀਕ ਹੈ ਪੁੱਤ।
ਬਹੁਤ ਹਾਸੀ ਮਖੌਲ ਹੈ, ਸਿੱਖਣ ਨੂੰ ਵੀ ਹੈ, ਮੋਟੀਵੇਸ਼ਨ ਵੀ ਹੈ ਫਿਲਮ। ਤੇ ਇਹਦੇ ਵਿੱਚ ਤੁਸੀਂ ਇਹਦੇ ਨਾਲ ਮੇਰਾ ਸਭ ਤੋਂ ਵੱਡਾ ਅਲੱਗ ਤੋਂ ਰੋਲ ਦੇਖੋਗੇ।
ਚਾਚੇ ਨਾਲ ਬਹੁਤ ਲੜੇ ਨੇ।
ਤੇ ਚਾਚੇ ਨਾਲ ਤਾਂ ਮੇਰੀ ਲੜਾਈ ਰਹਿੰਦੀ ਆ। ਇਹ ਮੇਰੀ ਭੈਣ ਆ। ਤੁਹਾਨੂੰ ਰਿਸ਼ਤੇ ਦੱਸਦੇ ਤੇ ਪਰ ਤੁਸੀਂ ਸੀਨ ਦੇਖਿਓ ਸਾਡੇ ਪੂਰੇ ਘੈਂਟ, ਹੱਸ ਹੱਸ ਕੇ ਤੁਹਾਡਾ ਐ ਕਰੋਗੇ ਤੁਸੀਂ ਵੀ ਹਾਂ ਅਗਲਾ ਪਾਰਟ ਵੀ ਲੈ ਕੇ ਆਓ।
ਪੂਰੇ ਘੈਂਟ ਘੈਂਟ ਸੀਨ ਨੇ ਦੇ ਐ ਪੂਰਾ। ਮੁੜ ਕੇ ਤੁਸੀਂ ਐ ਆਖੋਗੇ ਵੀ ਦੀਪੀ ਕਦੋਂ ਆਊਗੀ
ਤੇ ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਫਿਲਮ ਕਿਵੇਂ ਦੀ ਲੱਗੀ, ਕਿਹੜੇ ਆਰਟਿਸਟ ਦੀ ਕਿਹੜੀ ਐਕਟਿੰਗ ਕਿਵੇਂ ਦੀ ਲੱਗੀ।
ਵੀ।
ਤੇ ਇਹਦਾ ਨੈਕਸਟ ਪਾਰਟ ਅਸੀਂ ਬਹੁਤ ਜਲਦ ਲੈ ਕੇ ਆਵਾਂਗੇ ਜੀ।
ਹਾਂ, ਜਲਦੀ ਲੈ ਕੇ ਆਵਾਂਗੇ।
ਹੁਣ ਬਾਏ ਬਾਏ ਜੀ, ਮੈਨੂੰ ਜਾਣ ਦਿਓ।
ਧੰਨਵਾਦ। ਸਤਿ ਸ਼੍ਰੀ ਅਕਾਲ।
ਬਾਏ ਗੁਰਮਾਨ।
ਦੀਪੀ, ਕੋਈ ਆਉਣ ਚ ਦਿੱਕਤ ਤਾਂ ਨਹੀਂ ਹੋਈ ਤੁਹਾਨੂੰ?
ਆਉਣ ਚ ਤਾਂ ਹੋਈ ਆ ਭੈਣੇ, ਉਹੀ ਗੱਲ, ਟ੍ਰੇਨ ਦੇ ਵਿੱਚ ਇੰਨਾ ਭੀੜ ਭੜੱਕਾ ਸੀ ਨਾ, ਮੈਂ ਤਾਂ ਥੱਕ ਗਈ।
ਚੱਲ ਕੋਈ ਨਾ ਭੈਣੇ। ਦੀਪੀ, ਕੀ ਦੇਖੀ ਜਾਨੀ ਆ? ਆਇਆ, ਤੁਰ ਕੇ ਚੱਲਦੇ ਆਂਗੇ।
ਚੱਲ ਭੈਣੇ।
ਆਇਆ ਦੀਪੀ, ਤੁਰਿਆ, ਐਡੀ ਦੂਰ ਆਪਾਂ ਤੁਰ ਕੇ ਵੀ ਜਾਣਾ।
ਪਹਿਲੀ ਇੰਨੀ ਦੂਰੋਂ ਤੁਰ ਕੇ ਰਹੀ ਆ, ਮੇਰੇ ਤੋਂ ਨਹੀਂ ਤੁਰੀ ਦਾ, ਕੋਈ ਆਟੋ ਊਟੋ ਕਰਾ ਲਾ।
ਕਿੱਧਰੇ ਨਹੀਂ, ਤੇਰੇ ਲੱਤਾਂ ਦੁਖਦੀਆਂ।
ਆ ਬੈਠ ਬੁੜੇ ਦੇ ਤਾਂਗੇ ਤੇ ਤੈਨੂੰ ਸ਼ਹਿਰ ਕਰਾਵਾਂ। ਹਾਂ ਭਾਈ ਸੀਮਾ, ਕਿਵੇਂ ਐ?
ਨਾ ਮੈਂ ਤੇਰੇ ਚਾਚੇ ਦੀ ਕੁੜੀ ਲੱਗਦੀ ਆ ਹੈ, ਹਾਲ ਚਾਲ ਪੁੱਛਦਾਗਾ।
ਉਹ ਪਿੰਡ ਦੀ ਨੂੰਹ ਧੀ ਐ, ਫੇਰ ਕੀ ਹੋ ਗਿਆ ਜੇ ਹਾਲ ਚਾਲ ਪੁੱਛ ਲਿਆ?
ਸ਼ਰਮ ਮੰਨ ਲਿਆ ਕਰ, ਮੈਂ ਤੇਰੀ ਨੂੰਹਾਂ ਦੀ ਥਾਂ ਲੱਗਦੀ ਆ, ਐਵੇਂ ਹਾਲ ਚਾਲ ਪੁੱਛਦੇ ਹੁੰਦੇ ਨੇ।
ਉਹ ਆਹ ਸੋਹਣੀ ਜਿਹੀ ਕੁੜੀ ਕਿਹੜੀ ਐ?
ਸੋਹਣੀ ਤਾਂ ਠੀਕ ਹੈ, ਪਰ ਜਦੋਂ ਮੇਰੀ ਦੀਦੀ ਤੁਹਾਨੂੰ ਨਹੀਂ ਦੱਸਦੀ ਆਪਦਾ ਹਾਲ ਚਾਲ, ਤੁਸੀਂ ਕਿਉਂ ਪੁੱਛਦੇ ਹੋਗੇ?
ਉਹ ਚੱਲ ਪੁੱਛਣ ਦਾ ਤਾਂ ਹੱਕ ਬਣਦਾ ਮੇਰਾ।
ਹੈ ਕੌਣ ਆ ਦੀਦੀ ਇਹ? ਚੱਲ ਕੋਈ ਨਹੀਂ, ਉਹ ਤਾਂ ਸਿਆਣਾ ਜਿਹਾ ਲੱਗਿਆ ਮੈਨੂੰ।
ਬੜਾ ਪਿੰਡ ਦਾ।
ਠੀਕ ਹੈ ਜੀ, ਬਾਏ।
ਤੂੰ ਇੱਧਰ ਕਿਵੇਂ ਝਾਕੀ ਜਾਨੀ ਇਹਦੇ ਕਣੀ?
ਉਹਨੂੰ ਤਾਂ ਮੈਂ ਬਾਏ ਕੀਤੀ ਆ। ਕੌਣ ਹੈ ਇਹ?
ਤੂੰ ਤੁਰਿਆ, ਤੈਨੂੰ ਨੀ ਪਤਾ ਹੈਗਾ।
ਤੇ ਮੈਨੂੰ ਦੱਸ ਪਹਿਲਾਂ ਕੌਣ ਆ, ਫਿਰ ਮੈਂ ਤਾਂ ਜੀਜੇ ਨੂੰ ਦੱਸੂਗੀ ਜਾ ਕੇ ਵੀ ਪਿੰਡ 'ਚ ਇਹਦਾ ਕੋਈ ਹਾਲ ਚਾਲ ਪੁੱਛ ਕੇ ਗਿਆ।
ਮੇਰੀ ਗੱਲ ਸੁਣ ਲੈ, ਤੈਨੂੰ ਘਰੇ ਜਾ ਕੇ ਸਾਰਾ ਕੁਝ ਦੱਸ ਦੂੰ।
ਨਾ, ਮੈਨੂੰ ਤਾਂ ਇੱਥੇ ਹੀ ਦੱਸ ਕੌਣ ਸੀ ਤੈਨੂੰ ਐ ਹਾਲ ਚਾਲ ਪੁੱਛਦਾ, ਸਿੱਧਾ ਤੇਰਾ ਨਾਂ ਲੈ ਕੇ।
ਤੈਨੂੰ ਦੱਸ ਦਿਆਂ, ਛੜਾ ਗਾ ਇਹ ਪਿੰਡ ਦਾ, ਲੁੱਚਾ ਸਿਰੇ ਦਾ।
ਓਹੋ, ਤੇ ਫਿਰ ਤੈਨੂੰ ਕਿਉਂ ਪੁੱਛਦਾ ਸੀਗਾ?
ਬਾਲਾ ਉਹਦੇ ਕਣੀ ਹੋਣਾ ਕਰ ਝਾਕ ਜੇ।
ਕੋਈ ਦਾਲ ਚ ਕਾਲਾ ਤਾਂ ਨਹੀਂ ਹੈਗਾ?
ਨੀ ਇੱਕ ਤਾਂ ਇਹ ਐਨਾ ਛਟਿਆ ਹੋਇਆ ਨਾ, ਇੱਕ ਇਹਦਾ ਭਤੀਜਾ।
ਨਹੀਂ, ਉਹ ਇਦੋਂ ਵੀ ਛਟਿਆ ਹੋਇਆ?
ਨਹੀਂ ਨਹੀਂ, ਉਹਦਾ ਕੁੜੀਆਂ ਨੂੰ ਦੇਖ ਕੇ ਨਾ ਨੀਵੀਂ ਪਾ ਲੈਂਦਾ ਗਾ।
ਚੱਲ ਉਮਰ ਹੀ ਨਹੀਂ ਪਕਾਈ, ਅੱਜ ਕੱਲ ਦੇ ਟਾਈਮ 'ਚ ਕੌਣ ਨੀਵੀਂ ਪਾਉਂਦਾ? ਨਾਲੇ ਮੇਰੇ ਵਰਗੀ ਨੂੰ ਦੇਖ ਕੇ ਤਾਂ ਉਹੀ ਨਾ ਤੱਕਣੋਂ ਹਟਣ। ਚੱਲ ਚੰਗਾ ਚੱਲੀਏ, ਜੀਜਾ ਡੀਕਦਾ ਹੋਊਗਾ।
ਚੱਲ ਆ ਜਾ।
ਹਾਏ ਦੱਸ ਦੇ ਘਰ ਕਿੱਥੇ ਆ, ਕਦੋਂ ਦੀ ਤੋਰੀ ਲਈ ਆਉਣੀ ਆਗੀ।
ਬਸ ਆ ਤਾਂ ਆ ਗਿਆ ਘਰ, ਹੁਣ ਤੁਰਿਆ।
ਆਸੀ ਆਸੀ ਨਾ ਤੂੰ ਜੀਜੇ ਨੂੰ ਕਿਹਾ ਵੀ ਉਹ ਲੈਣ ਆ ਜਾਂਦਾ।
ਜੀਜਾ ਅੱਜ ਤੁਹਾਡਾ ਘਰੇ ਨਹੀਂ ਹੈਗਾ, ਬਾਹਰ ਗਏ ਹੋਏ ਨੇਗੇ।
ਉਹਨੂੰ ਬਾਹਰ ਤੋਰੀ ਰੱਖਦੀ ਐ ਸਾਰਾ ਦਿਨ। ਹਾਏ ਨੀ ਇਹਨੂੰ ਪ- ਪੱਧਰ ਕਰਾ ਲਿਆ ਕਰ, ਆਪਦੇ ਵਾਂਗੂ ਬਣਾ ਰੱਖੇ ਤੰਦੂਰ ਜਾ।
ਕਿਧਰੇ ਨੀ ਤੂੰ ਥੱਕ ਗਈ। ਚੱਲ ਤੂੰ ਉਰੇ ਬੈਠ, ਮੈਂ ਪਾਣੀ ਲਿਆਉਣੀ ਆ ਤੇਰੇ ਵਾਸਤੇ।
ਸ਼ੁਕ
ਥੱਕ ਗਈ।
ਪਾਣੀ ਲਿਆ ਦੇ, ਐ ਨਾ ਕਹੀਂ ਵੀ ਠੰਡਾ ਲਿਆ ਦਿੰਨੀ ਆ, ਭੈਣ ਮਸਾਂ ਆਈ ਐ।
ਚੱਲ ਕੋਈ ਨਾ, ਠੰਡਾ ਵੀ ਮੰਗਾ ਦੂੰ, ਪਹਿਲਾਂ ਪਾਣੀ ਪੀ ਲਾ।
ਹਾਂ ਇੱਕ ਤਾਂ ਨਾ ਸੌਂ ਲੱਗੇ ਬੇਬੇ ਬਾਪੂ ਨੇ ਵੀ ਨਾ ਇਹਨੂੰ ਰੱਬ ਦੀਆਂ ਜੜਾਂ 'ਚ ਵਿਆਹਤਾ ਨਾ। ਤੂੰ ਐ ਦੇਖ ਲੈ, ਇੰਨੀ ਬਾਟ ਐ, ਮਜਾਲ ਆ ਪਤਲੀ ਹੋ ਜੂਗੀ ਤੁਰ ਤੁਰ ਕੇ। ਉਹੀ ਜੀ ਪਈ ਐ ਦੈਂਗੜਾ ਜੀ, ਜਿਹੇ ਜੀ ਵਿਆਹੀ ਐ ਬੇਬੇ ਹੋਰਾਂ ਨੇ। ਨੀ ਭੈਣੇ ਲੈ ਆ ਕੇ ਨਮਾਣੀ ਬਣਾਉਣ ਲੱਗ ਗਈ। ਉਤੋਂ ਆਪ ਘਰੇ ਰਹਿੰਦੀ ਆ ਪੂਰੀਆਂ ਐਸ਼ਾਂ ਤੇ, ਚੰਗਾ ਪੱਥਰ ਲਵਾ ਕੇ ਦੇ ਰੱਖਿਆ ਜੀਜੇ ਨੇ, ਚੰਗਾ ਕੂਲਰ ਦੇ ਰੱਖਿਆਗਾ, ਲੈ ਕੇ ਪਈ ਰਹਿੰਦੀ ਆ। ਤੇ ਜੀਜਾ ਮੇਰਾ ਵਿਚਾਰਾ ਉਹੀ ਗੱਲ ਕਦੇ ਦਰਸ਼ਨ ਦਊਗਾ, ਪਤਾ ਨਹੀਂ ਕਿੱਦਣ ਆਊਗਾ। ਨਾ ਤਾਂ ਪਿੰਡ ਦੇ ਵੀ ਲੋਕ ਜੇ ਅਜੀਬ ਜੇ ਸੀਗੇ, ਤੂੰ ਐ ਲਾ ਲਾ ਉਹ ਤਾਂ ਕਹਿੰਦੇ ਸੀ ਸੜਾਗਾ, ਸਿੱਧੀ ਬੋਲਦਾ ਸੀ। ਪੁੱਛਦੀ ਆਂ ਕੋਈ ਗੱਲ ਹੋਊ। ਮੇਰੀ ਗੱਲ ਸੁਣ ਲੈ, ਮੈਂ ਨਾ ਦੱਸ ਦੇ ਬੰਦਾ ਵਾਂਗੂ।
ਲੈ ਤੂੰ ਪਹਿਲਾਂ ਪਾਣੀ ਅ, ਠੰਡਾ ਪੀ ਤੇ ਠੰਡੀ ਹੋ ਜਾ, ਮੈਂ ਤੇਰੇ ਵਾਸਤੇ ਠੰਡਾ ਹੀ ਲੈ ਆਈ।
ਹਾਏ ਨੀ ਤੂੰ ਤਾਂ ਕੋਕਾ ਕੋਲਾ ਲਿਆਈ। ਹਾਏ ਮੈਂ ਮਰ ਜਾ, ਕੋਕਾ ਕੋਲਾ ਲਈ ਪੀਂਦੀ ਹੋਏਗੀ ਤਾਂ ਹੀ ਤਾਂ ਗੋਰੀ ਨਹੀਂ ਹੁੰਦੀ, ਉਹਦੇ ਵਰਗੀ ਹੋਈ ਪਈ ਆਗੀ।
ਮੈਂ ਆਪਣੀ ਭੈਣ ਵਾਸਤੇ ਲਿਆਈ ਸੀ ਕੋਕਾ ਕੋਲਾ।
ਹਾਏ ਬੇਵਾ ਹੋਣਗੇ, ਮੂੰਹ ਮਚਾਉਂਦਾ ਇਹ ਤਾਂ। ਪਾਣੀ ਲਿਆ ਦੇ।
ਨੀ ਕਿਧਰੇ ਨੀ ਕੁਛ ਹੁੰਦਾ ਹੈਗਾ ਤੈਨੂੰ, ਪੀਲਾ ਪੀਲਾ।
ਤੱਤਾ ਜਾ ਕੇ ਅਜੀਬ ਜੀ ਮਚਾਉਂਦਾ।
ਹੋਰ ਤਾਂ ਤੈਨੂੰ ਗਰਮੀ ਗਰਮੀ ਹੋ ਰਹੀ ਸੀਗੀ, ਹੁਣ ਤੈਨੂੰ ਠੰਡਾ ਪਿਲਾਤਾ, ਹੁਣ ਲੱਛਣ ਜੇ ਕਰਦੀ ਹੈਗੀ।
ਨਾ ਭੈਣੇ, ਮੈਨੂੰ ਨੀ ਲੋੜ, ਸੱਚੀ ਮੂੰਹ ਮਚਾਉਂਦਾ, ਤੇਰੀ ਸਹੁੰ ਮੇਰੇ ਤਾਂ ਤੇਜ਼ਾਬ ਬਣਾ ਦੂਗਾ ਇਹ। ਫੜ ਲਾ, ਨਹੀਂ ਪੀਣਾ ਮੈਂ, ਮੈਨੂੰ ਤਾਂ ਪਾਣੀ ਲਿਆ ਦੇ ਸਿੰਪਲ।
ਚੱਲ ਫੋਕਾ ਪਾਣੀ ਲਿਆ ਦਿੰਨੀ ਆ।
ਲਿਆ ਦੇ।
ਹੁਣ ਐ ਨਾ ਕਰੀ ਭੈਣ ਨੇ ਠੰਡਾ ਨੀ ਪੁੱਛਿਆ।
ਮੈਂ ਨਹੀਂ ਪੀਂਦੀ, ਇਹਦਾ ਮੂੰਹ ਮਚਾਉਂਦਾ, ਮੈਂ ਤੈਨੂੰ ਕਹੀ ਇੰਨੀ ਜਾਂ ਠਾਰ ਕੇ ਲਿਆ ਦੇ ਇਹਨੂੰ।
ਖਾਣ ਨੂੰ ਇਹ ਚਾਹ ਕੀ ਮੈਂ ਤੈਨੂੰ ਠਾਰ ਕੇ ਲਿਆਦਾ।
ਪਤਾ ਨੀ ਭੈਣੇ ਤੂੰ ਤਾਂ ਕੀ ਪੀਂਦੀ ਆ, ਜੀਜੇ ਨੇ ਪੁੱਠੇ ਚੀਜ਼ਾਂ ਦੇ ਗਜਾ ਰੱਖੀ ਆ। ਇੱਕ ਤਾਂ ਊਂ ਕਾਲੇ ਰੰਗ ਦਾ ਉਹ, ਉੱਤੋਂ ਚੰਦਰਾ ਮੂੰਹ ਮਚਾਉਂਦਾਗਾ। ਪਾਣੀ ਲਿਆ ਦੇ ਠੰਡਾ ਠੰਡਾ ਜਿਹਾ, ਚਿਲਡ ਚਿਲਡ।
ਬੜੇ ਬਚੇ ਅੱਜ। ਹਾਲ ਹੀ ਪੁੱਛਿਆ ਸੀ, ਡਾਕਾ ਤਾਂ ਨਹੀਂ ਮਾਰਿਆ? ਜਮਾ ਹੱਦ ਹੀ ਹੋ ਗਈ, ਅੱਜ ਕੱਲ ਤਾਂ ਕਿਸੇ ਨੂੰ ਪੁੱਛਣਾ ਵੀ ਮਾੜਾ ਹੈ। ਪੁੱਤਰ ਆ ਜਾ, ਆ ਕਿਤਾਬਾਂ ਚੋਂ ਬਾਹਰ ਨਿਕਲਿਆ।
ਹਾਂ ਚਾ।
ਉਹ ਤੇਰੇ ਨਾਲ ਦੇ ਤੇ ਤਾਂ ਨਿੱਕੇ ਨਿੱਕੇ ਜਵਾਕ ਵੀ ਹੋ ਗਏ, ਤੂੰ ਹਲੇ ਇੱਥੇ ਹੀ ਕਿਤਾਬਾਂ 'ਚ ਹੀ ਖੋਇਆ ਖੜਾ। ਮਾੜਾ ਮੋਟਾ ਬਾਹਰ ਅੰਦਰ ਜਾਇਆ ਕਰ, ਕੁੜੀਆਂ ਕਤਰੀਆਂ ਮੁੰਡਿਆਂ ਕੋਲੇ।
ਮੇਰੇ ਨਾਲ ਨਾ ਚਾਚਾ ਇਹੋ ਜਿਹੀਆਂ ਗੱਲਾਂ ਕਰ।
ਓਏ ਹੋਰ ਕਿਹਦੇ ਨਾਲ ਕਰਾਂ, ਤੇਰੇ ਨਾਲ ਹੀ ਦੁੱਖ ਸੁੱਖ ਕਰੂੰਗਾ ਮੈਂ।
ਕੀ ਫਾਇਦਾ ਇਹਦਾ ਮਰ ਮੈਂ ਦੇਖਿਆ ਜਿੰਨੇ ਵੀ ਮੇਰੇ ਯਾਰ ਦੋਸਤ ਨੇ ਹੈ, ਕੁੜੀਆਂ ਦੇ ਚੱਕਰਾਂ 'ਚ ਪੈ ਜਾਂਦੇ ਆ, ਜਦੋਂ ਕੋਈ ਛੱਡ ਕਰ ਜਾਂਦੀ ਆ ਫਿਰ ਨਸ਼ੇ ਕਰਦੇ ਆ, ਹੈਂ ਧਰਮਪ੍ਰੀਤ ਸੁਣਦੇ ਆ, ਸੈਡ ਸੌਂਗ ਗਾਣੇ ਸੁਣੀ ਜਾਂਦੇ ਰਹਿੰਦੇ ਆ, ਕੋਈ ਮਰ ਜਾਂਦਾ, ਕੋਈ ਫਾਹਾ ਲੈ ਜਾਂਦਾ, ਕੀ ਫਾਇਦਾ? ਵੀ ਮੈਂ ਨਹੀਂ ਇਹ ਚੱਕਰਾਂ 'ਚ ਪੈਣਾ ਚਾਹੁੰਦਾ ਇਸ ਲਈ।
ਉਹ ਪੁੱਤ ਮੈਂ ਵੀ ਕੋਈ ਸੁੱਖ ਦੇਖਣਾ ਤੇਰਾ।
ਫਿਰ ਚਾਚਾ ਤੂੰ ਵਿਆਹ ਕਰਵਾ ਲਾ, ਤੂੰ ਕਿਉਂ ਨਹੀਂ ਤੂੰ ਕਿਉਂ ਨਹੀਂ ਕਰਵਾਇਆ ਵਿਆਹ?
ਓਏ ਆਹ ਛੜੀਆਂ ਜਿਹੀਆਂ ਗੱਲਾਂ ਨਾ ਕਰਿਆ ਕਰ ਤੂੰ, ਪਹਿਲਾਂ ਤਾਂ ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਦਾ ਗਾ।
ਚੱਲ ਚੰਗਾ ਚਾਚਾ, ਮੈਨੂੰ ਵੀਹ ਰੁਪਏ ਦੇ, ਮੈਂ ਮੱਥਾ ਟੇਕ ਕੇ ਆਉਣਾ, ਮੰਨਤ ਮੰਗ ਕੇ ਆਉਣੀ ਵੀ ਮੈਨੂੰ ਨੌਕਰੀ ਮਿਲ ਜੇ।
ਕੀ ਕਰੇਗਾ? ਵਿਆਹ ਬਾਰੇ ਨਾ ਸੋਚੀ ਵੀ ਮੇਰਾ ਵਿਆਹ ਹੋ ਜੇ।
ਕੋਈ ਨੀ, ਸੋਚਾਂਗੇ।
ਮੇਰਾ ਤਾਂ ਟਾਈਮ ਪਾਸ ਹੋ ਜਾਂਦਾ ਛੇੜ ਛਾੜ ਕੇ, ਪਰ ਤੇਰਾ ਟਾਈਮ ਪਾਸ ਨਹੀਂ ਹੁੰਦਾ ਮੈਨੂੰ ਲੱਗਦਾ।
ਹਾਏ ਮੈਂ ਮਰ ਜਾ, ਘੱਟ ਕਰ ਲੈਂਦੇ ਪੌੜੀਆਂ।
ਦੀਪੀ, ਇੱਥੇ ਕੀ ਕਰਦੀ ਐ ਤੂੰ?
ਮੈਂ ਕੋਠਾ ਦੇਖਣ ਗਈ ਸੀ ਤੁਹਾਡਾ ਕਹੇ ਜਾ।
ਇੱਥੇ ਵੀ ਨੀ ਤੂੰ ਟਿਕਦੀ ਹੈਗੀ ਕੋਠੇ ਟੱਪਣੋਂ।
ਮੈਂ ਜੁੱਤੀ ਲਾ ਲੂੰ, ਮੈਂ ਨਹੀਂ ਦੇਖਣਾ ਵੀ ਤੂੰ ਵੱਡੀ ਆ। ਮੈਂ ਤੂੰ ਬਾਪੂ ਨੂੰ ਪੁੱਛ ਕੇ ਦੇਖੀ, ਮੈਂ ਘਰੋਂ ਬਾਹਰ ਨਹੀਂ ਜਾਂਦੀ। ਤੈਨੂੰ ਪਤਾ ਮੈਂ ਕਿੱਡੀ ਸੰਸਕਾਰੀ ਕੁੜੀ ਆ।
ਚੱਲ ਦੀਪੀ, ਮੈਨੂੰ ਪਤਾ ਤੂੰ ਬਹੁਤ ਸੰਸਕਾਰੀ ਕੁੜੀ ਹੈਗੀ। ਆਪਣਾ ਸ਼ਾਮ ਨੂੰ ਤੇ ਨਿੱਟ ਵਾਲਾ ਬਾਬਾ ਬਾਹਲਾ ਫੇਮਸ ਹੈਗਾ।
ਇੰਸਟਾ ਚਲਾਉਂਦਾ ਹੈਗਾ?
ਨਹੀਂ, ਉਹ ਇਸ਼ਤਾ ਕਾਹਨੂੰ, ਹੋਰ ਹੀ ਗੱਲਾਂ ਲੈ ਕੇ ਵੜ ਜਾਂਦੀ ਹੈਗੀ।
ਫਿਰ ਹੋਰ ਫਿਰ ਹੋਰ ਕਿਵੇਂ ਫੇਮਸ ਆ?
ਉਹਦੇ ਤੈਨੂੰ ਲੈ ਕੇ ਚੱਲੂੰਗੀ, ਉੱਥੇ ਸੁੱਖ ਪੂਰੀ ਹੁੰਦੀ ਆ। ਮੈਂ ਤਾਂ ਕਹਿੰਦੀ ਤੂੰ ਵੀ ਇੱਕ ਸੁੱਖ ਸੁੱਖ ਲਈ, ਤੈਨੂੰ ਘੈਂਟ ਜਿਹਾ ਘਰ ਵਾਲਾ ਮਿਲ ਜੂ।
ਹੈਂ, ਫਿਰ ਮੇਰਾ ਦਲਜੀਤ ਨਾਲ ਵਿਆਹ ਹੋ ਜਾਊਗਾ।
ਐਨੀ ਖੁਸ਼ ਹੋਣ ਦੀ ਲੋੜ ਨਹੀਂ, ਜਿਹੇ ਤੇਰੀ ਸ਼ਕਲ ਆ ਨਾ, ਤੈਨੂੰ ਭਾਨੇ ਪਕੌੜਾ ਹੀ ਮਿਲੂਗਾ।
ਤੰਦੂਰੇ ਜਿਹੇ ਤੈਨੂੰ ਵੀ ਤਾਂ ਇੰਨਾ ਸੋਹਣਾ ਘਰ ਵਾਲਾ ਮਿਲ ਹੀ ਗਿਆ, ਮੈਨੂੰ ਨਹੀਂ ਮਿਲ ਸਕਦਾਗਾ? ਕੋਈ ਗੱਲਾਂ ਕਰਦੀ।
ਉਹ ਤਾਂ ਮੇਰੀ ਕਿਸਮਤ ਸੀ।
ਮੇਰੇ ਪਾਪੇ ਨੂੰ ਫੋਨ ਕਰ ਦੇ, ਮੈਨੂੰ ਲੈ ਜਾਊਗਾ, ਮੈਂ ਨਹੀਂ ਰਹਿੰਦੀ ਹੋਈ ਗੱਲ ਤੂੰ ਤਾਂ ਮੂੰਹ ਤੇ ਬੇਇੱਜ਼ਤੀ ਕਰ ਦਿੰਦੀ ਆ ਮੈਨੂੰ।
ਲੈ ਰੋਨੀ ਕਾਹਤੋਂ ਆ? ਮੈਂ ਤੈਨੂੰ ਚੌੜ ਕਰਦੀ ਸੀ।
ਰੋਵਾਂ ਨਾ ਤਾਂ ਹੋਰ ਕਿਸੇ ਨੂੰ ਫੜ ਕੇ ਤੂੰ ਤਾਂ ਕਹਿਣੀ ਆ। ਕਿਉਂ ਦਲਜੀਤ ਤੇਰਾ ਭਾਜੀ ਬਣ ਨਹੀਂ ਸਕਦਾ? ਦੱਸ ਮੈਨੂੰ, ਮੈਂ ਮਾੜੀ ਆ ਕਿਸੇ ਪਾਸੋਂ? ਇੰਨੇ ਸੋਹਣੇ ਮੈਂ ਪਟਿਆਲਾ ਸਾਈ ਸੂਟ ਪਾਉਣੀ ਆ। ਮੈਂ ਤਾਂ ਜੇ ਭਾਜੀ ਬਣਾਉਂਗੀ ਤੇਰਾ ਦਲਜੀਤ ਹੀ ਬਣਾਉਂਗੀ। ਤੈਨੂੰ ਉਹ ਦੱਸਤਾ, ਮੈਂ ਤਾਂ ਨੰਬਰ ਲੈ ਕੇ ਆਉਂਗੀ ਉਹਦਾ।
ਮੰਮੀ ਕਹਿੰਦੀ ਸੀ ਦਸ ਪੜ੍ਹੀ ਹੋਈ ਆ। ਕਿਹੜੀ ਦਸ ਪੜ੍ਹੀ ਹੋਈ ਆ? ਮੈਂ ਤਾਂ ਬੌਲੀ ਲੱਗਦੀ ਆ ਜਮੀ। ਨਹੀਂ ਦੀਪੀ, ਗੱਲ ਤਾਂ ਸੁਣ ਲਾ।
ਇੱਕ ਗੱਲ ਹੈ ਦੀਦੀ ਹਨਾ, ਡੇਰਾ ਤਾਂ ਤੁਹਾਡਾ ਕਾਫੀ ਖੂਬਸੂਰਤ ਹੈ ਹਨਾ। ਨਾਲੇ ਦੇਖੀ ਸਾਈਡ ਤੇ ਕਿੰਨਾ ਸੋਹਣਾ ਤੁਹਾਡੇ ਤਾਂ ਆਹ ਪਾਣੀ ਵਾਲਾ ਕੀ ਕਹਿੰਦੇ ਸਵੀਮਿੰਗ ਪੂਲ ਆ।
ਨਹੀਂ ਬਸ ਐਵੇਂ ਦਿਮਾਗ ਮਾਰਦੀ ਰਹਿੰਦੀ ਆ, ਚੁੱਪ ਕਰਕੇ ਤੁਰਿਆ।
ਵੀ ਆਹ ਕੌਣ ਖੜਾ?
ਬੋਲਦੀ ਉਹ ਆਊਗੀ।
ਆਹ ਕੌਣ ਖੜਾ?
ਦੇਖਣੀ ਦੀਪੀ, ਉਹ ਖੜਾਗਾ ਚਾਚੇ ਦਾ ਭਤੀਜਾ।
ਕੌਣ? ਅੱਛਾ, ਜਿਹਦੀ ਤੂੰ ਗੱਲ ਕਰਦੀ ਸੀ।
ਹਾਂ, ਨਹੀਂ ਇਹ ਨਹੀਂ ਕਿਸੇ ਵੱਲ ਝਾਕਦਾ ਹੈਗਾ ਐਵੇਂ।
ਝਾਕਦਾ ਤਾਂ ਕਿਵੇਂ ਨੀ, ਲੋਟੀਆਂ ਖਾ ਖਾ ਡਿੱਗੂਗਾ। ਤੂੰ ਇੱਕ ਮਿੰਟ ਰੁਕ, ਚੱਲ ਤੁਰ।
ਚੱਲ ਮੱਥਾ ਤਾਂ ਟੇਕ ਲਈਏ ਪਹਿਲਾਂ, ਵਿਸ਼ ਮੰਗ ਲਈ, ਕੋਈ ਸੋਹਣਾ ਜਿਹਾ ਪ੍ਰਾਹੁਣਾ ਮਿਲ ਜੂਗਾ।
ਅੱਛਾ, ਮੈਂ ਤਾਂ ਦਲਜੀਤ ਹੀ ਚਾਹੀਦਾ ਮੈਨੂੰ ਤਾਂ, ਜਾਂ ਐਮੀ ਵਿਰਕ।
ਲੈ ਨੀ ਮੱਥਾ ਟੇਕ ਦੇ, ਇਹ ਤਾਂ ਕੱਲਾ ਚੁੰਨੀ ਤੇ ਹੀ ਮੰਨ ਜਾਂਦਾਗਾ।
ਬਾਬਾ ਕਦੋਂ ਤੋਂ ਚੁੰਨੀਆਂ ਲੈਣ ਲੱਗ ਗਿਆ ਨੀ?
ਨਹੀਂ ਇਹ ਤਾਂ ਛੜਾ ਤੀਗਾ।
ਅੱਛਾ, ਬਹੂ ਨੀ ਮਿਲੀ ਹੋਣੀ, ਚੰਦਰੇ ਦੇ ਦਿਲ 'ਚ ਰੀਝ ਰਹਿ ਗਈ ਹੋਊਗੀ। ਚੱਲ ਮੈਂ ਮੱਥਾ ਟੇਕ।
ਚੱਲ ਮੱਥਾ ਟੇਕ ਦੇ ਤੂੰ।
ਜੈ ਬਾਬਾ, ਜੈ ਬਾਬਾ ਤੈਨੂੰ ਇੱਟਾਂ ਵਾਲਿਆ ਚੁੰਨੀ ਵਾਲਿਆ, ਜੇ ਤੈਨੂੰ ਨੀ ਬਹੂ ਮਿਲੀ ਨਾ, ਮੈਨੂੰ ਤਾਂ ਪੱਕਾ ਪ੍ਰਾਹੁਣਾ ਮਿਲ ਜੇ, ਪਰ ਮਿਲੇ ਜਮਾ ਐਮੀ ਵਿਰਕ ਵਰਗਾ ਜਾਂ ਹੋਵੇ ਦਲਜੀਤ ਵਰਗਾ। ਆਹ ਸਾਡੇ ਲਈ ਪਦੈੜ ਵਾਂਗੂ ਨਾ। ਇਹ ਤਾਂ ਕਹਿੰਦੀ ਸੀ ਭਾਨਾ ਪਕੌੜਾ ਮਿਲੂਗਾ, ਮੈਨੂੰ ਉਹ ਨੀ ਚਾਹੀਦਾ। ਸੌਣ ਲੱਗੇ ਬੋਲਦਾ ਬਾਲਾ ਗਾ। ਮੈਨੂੰ ਤਾਂ ਦਲਜੀਤ ਤੇ ਐਮੀ ਵਿਰਕ ਚਾਹੀਦਾ ਆ। ਸੁਣ ਲਈ ਚੰਗਾ। ਮੰਗ ਲਈ ਦੀਦੀ,
ਕਰਾ ਬਾਬਾ ਇਹ ਤਾਂ ਦਲਜੀਤ ਨਾਲ ਵਿਆਹ।
ਮੰਗ ਲਈ ਦੀਦੀ ਸੁੱਖ। ਲੈ ਦੀਦੀ, ਉਹ ਖੜਾ ਗਾ ਚਾਚੇ ਵਾਲਾ ਭਤੀਜਾ, ਤੂੰ ਦੇਖਦੀ ਜਾ ਹੁਣ ਬਣਦਾ ਕੀ ਆ।
ਨਹੀਂ ਐਵੇਂ ਨਾ ਉਹਨੂੰ ਕੁਛ ਬੋਲਦੀ।
ਕੁਛ ਨੀ ਬੋਲਦੀ ਮੈਂ, ਉਹੀ ਗੱਲਾਂ ਕਰਦੀ ਨੇ ਬਲੱਡ ਮਾਰ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ।
ਕੌਣ ਜੀ? ਕੌਣ ਜੀ?
ਸਾਡੇ ਵਰਗੇ ਨੂੰ ਬੁਲਾਇਆ ਕਰੋ ਸਤਿ ਸ੍ਰੀ ਅਕਾਲ ਜੀ। ਇਹਨਾਂ ਨੂੰ ਕੀ ਪਤਾ ਬੁੱਝਣ ਨੂੰ ਜਿਹੜਾ ਪਿਆਰ ਦੀ ਕਦਰ ਹੀ ਨਹੀਂ ਕਰਦੇ।
ਮੇਰੀ ਗੱਲ ਸੁਣ ਲੈ ਵੇ, ਕਦਰ ਨਹੀਂ ਕਰਦੇ ਨਾਲੇ ਹੋਰ ਨਹੀਂ ਕਰਦੇ। ਸਿਆਣਾ ਵੇਖ ਕਿੰਨਾ ਅਗਲਾ ਉਹ ਤੁਰ ਗਿਆ ਉਹੀ ਰਸਾ ਕੇ ਭੇਤ ਚਿੱਬੜ ਮੂੰਹ ਜਣੇ। ਨਾਲੇ ਮੇਰੀ ਗੱਲ ਸੁਣ, ਤੇਰੇ ਵਰਗੇ ਤਾਂ ਮੈਨੂੰ ਗੋਰੇ ਚਿੱਟੇ ਉਹੀ ਨਹੀਂ ਪਸੰਦ, ਮੈਨੂੰ ਤਾਂ ਸੈਂਵਲੇ ਜਿਹੇ ਰੰਗ ਦੇ ਪਸੰਦ ਸੀ। ਜਾਏ ਜਾਓ ਸੀ ਮੈਨੂੰ ਮੂੰਹ ਨੂੰ ਜੁੱਤੀ ਲਾ ਲੈਣੀ ਹੈਗੀ ਸਿਰ।
ਸਾਡੇ ਵਰਗਾ ਨਹੀਂ ਤੈਨੂੰ ਮਿਲਦਾ।
ਤੇ ਮੈਨੂੰ ਚਾਹੀਦਾ ਵੀ ਨਹੀਂ। ਕਰਦਾ ਕੀ ਇਹ ਬਦਮਾਸ਼ੀ ਰਜਾਈਆਂ
ਤੂੰ ਕਾਲੇ ਦੇ ਮਗਰ ਲੱਗ ਰਹੀ ਐ।
ਦੀਪੀ, ਕਿਉਂ ਇਹਦੇ ਮੂੰਹ ਲੱਗਦੀ ਹੈਗੀ? ਪਹਿਲਾਂ ਤਾਂ ਇਹ ਜੇਲ੍ਹ ਕੱਟ ਕੇ ਆਇਆ ਦੋ ਮਹੀਨੇ।
ਤੇ ਪਰ ਕੱਟ ਕੇ ਆਇਆ ਹੋਊਗਾ, ਕੱਟ ਕੇ ਆਇਆ ਹੋਊਗਾ। ਮੈਂ ਤਾਂ ਇਹਦੀ ਧੌਣ ਪੰਜ ਮਿੰਟਾਂ ਚ ਲਾ ਦੂੰ। ਮੈਨੂੰ ਨੀ ਪਤਾ ਮੇਰਾ ਪਾਪਾ ਕਿੱਡਾ ਭੈੜਾ ਗਾ। ਉਹੀ ਗੱਲ, ਨਾਲੇ ਪਿੰਡ ਦੀ ਧੀ ਸੇ ਭੈਣ ਸੇੜਦਾ ਹੈ ਨੀ ਤੇਰੇ ਘਰੇ।
ਮੈਂ ਤਾਂ ਸਿਰੇ ਦਾ ਢੀੜ ਬਸ਼ਰਮ ਐ।
ਹਾਏ ਮੈਂ ਮਰ ਜਾ।
ਤਾਂ ਬਾਹਲਾ ਬੇਸ਼ਰਮ ਆ।
ਕਹਿੰਦਾ ਬਸਰਮਾ ਤੇ ਮੈਂ ਉਦੋਂ ਬਸਰਮਾ, ਮੈਂ ਤਾਂ ਸਾਰੇ ਰੌਲਾ ਪਾ ਦੂੰ ਵੀ ਮੁੰਡਾ ਕੁੜੀ ਨੂੰ ਸੇੜਦਾ।
ਮੇਰੇ ਨਾਲ ਬਾਹ ਤੇਰਾ ਪਿਆ ਨਹੀਂ।
ਵੇ ਮੇਰੀ ਗੱਲ ਸੁਣ ਲੈ ਵੇ, ਸਹੁੰ ਰੱਬ ਦੀ, ਜੁੱਤੀ ਵੇਖ ਤੇ ਇੱਧਰ ਦੇਖ, ਇੱਲ ਦੇ ਫਰ ਜਿੱਡਾ ਥੱਪੜ ਆਇਆ ਨਾ, ਚੌਂਦੀ ਲਾ ਦੂੰ ਮਾਰ ਕੇ, ਸੀਂਡ ਕੱਢ ਦੂੰ। ਕਰਦਾ ਕੀ ਆ, ਚਿੱਬੜ ਜਾ।
ਨਹੀਂ, ਆ ਆ ਜਾ, ਆ ਜਾ ਦੀਪੀ, ਊਈਂ ਪੰਗੇ ਲਈ ਜਾਂਦੀ ਹੈਗੀ,
ਮੈਂ ਤਾਂ ਲੋਟ ਕਰ ਦੂੰ ਪੰਜ ਮਿੰਟਾਂ। ਤੈਨੂੰ ਪਤਾ ਕਿੱਡਾ ਪਿਆਰਾ, ਕਿੱਡਾ ਪਿਆਰਾ ਬੰਦਾ ਸੀ ਅੜਗੇ ਚਾਚੇ ਦਾ ਭਤੀਜਾ।
ਫੀਲਿੰਗਾਂ ਲੈਂਦੀ ਰਹਿੰਦੀ ਹੈਗੀ। ਚੱਲ ਤੂੰ ਘਰੇ।
ਹੁਣ ਮੈਨੂੰ ਜਮਾ ਨਹੀਂ ਚਾਹੀਦਾ ਦਲਜੀਤ, ਮੇਰਾ ਤਾਂ ਉੱਤੇ ਦਿਲ ਆ ਗਿਆ ਸ਼ਾਹਰੁਖ ਖਾਨ ਤੇ ਕਾਲੇ ਜਿਹੇ ਤੇ ਆ ਜਾ ਤੇਰੀ ਮਰਜ਼ੀ।
ਦੇਖ ਕਲੂ ਤੇ ਮੰਗਦੀ ਹੈਗੀ।
ਇਹ ਕਬੂਤਰੀਏ, ਬੈਠੇਂਗੀ ਤਾਂ ਤੂੰ ਮੇਰੀ ਛਤਰੀ ਤੇ ਬੈਠੇਂਗੀ, ਕੋਈ ਨਾ ਫਿਰ।
ਹੈਲੋ।
ਉਹ ਚਾਚਾ, ਉਹ ਚਾਚਾ,
ਉਹ ਕੀ ਹੋਇਆ ਕੰਜਰ ਨੂੰ ਅੱਜ ਇਹਨੂੰ?
ਆ ਜਗਮਗ ਜਗਮਗ ਹੋ ਗਿਆ।
ਉਹ ਕੋਈ ਜਗਮਗ ਨਹੀਂ ਹੋਇਆ, ਚੱਲ ਪੈ ਜਾ। ਓਏ ਅੱਜ ਇਹਨੂੰ ਕੰਜਰ ਨੂੰ ਕੀ ਹੋ ਗਿਆ? ਤੇ ਕੋਈ ਢਾਲਾ ਢੂਲਾ ਤਾਂ ਨਹੀਂ ਟੱਪਿਆ ਆ?